ਲਓ ਬਈ, ਗਰਾਊਂਡ ਦੇ ਵਿੱਚ ਐਸ ਵੇਲੇ ਨਿਆਣੇ ਪੂਰਾ ਖੇਡਦੇ ਪਏ ਆ ਪੀਂਘਾਂ ਦੇ ਨਾਲ। ਸਾਵਣ ਚੜ੍ਹੀਆਂ ਪੀਂਘਾਂ ਆਈਆਂ। ਆਹ ਜਮਸ਼ੇਰ ਦੀ ਗਰਾਊਂਡ ਵਿੱਚ ਜਿਹੜਾ ਪੀਂਘਾਂ ਲੱਗੀਆਂ, ਉਹਨਾਂ ਨੇ ਗਰਾਊਂਡ ਵਿੱਚ ਦੁਬਾਰਾ ਜਿਹੜੀਆਂ ਰੌਣਕਾਂ ਉਹ ਲੈ ਆਂਦੀਆਂ। ਸੋ ਆਹ ਦੇਖੋ ਜੀ, ਦੋ ਦੋ ਜਣੇ ਬਹਿ ਕੇ। ਤੇ ਅੱਗੇ ਹੀ ਨਾ ਇੱਦਾਂ ਪਿੱਪਲਾਂ ਨੂੰ ਪੀਂਘਾਂ ਪਾਈਆਂ ਹੁੰਦੀਆਂ ਸੀ ਤੇ ਉੱਥੇ ਕਿਤੇ ਝੂਟੇ ਝਾਟੇ ਲੈ ਲੈਣੇ ਨਾ। ਹੁਣ ਦੇਖ ਲਓ, ਨਵੇਂ ਤਰੀਕੇ ਨਾਲ ਨਵੀਆਂ ਤਕਨੀਕਾਂ ਆ ਗਈਆਂ। ਨਵੇਂ ਤਕਨੀਕੇ ਨਾਲ ਆਹ ਨਿਆਣੇ ਜਿਹੜੇ ਝੂਟੇ ਲੈਂਦੇ ਆ ਇਸ ਵੇਲੇ। ਇਹ ਪੂਰਾ ਅੱਜ ਗਰਾਊਂਡ ਦਾ ਹੀ ਤੁਹਾਨੂੰ ਨਜ਼ਾਰਾ ਦਿਖਾ ਲੈਣਾ। ਤੇ ਨਿਆਣੇ ਦੇਖ ਲਓ, ਛਾਲ ਨਾ ਮਾਰ ਦੇਈਂ। ਇੱਧਰ ਆਹ ਗਰਾਊਂਡ ਦੇ ਵਿੱਚ ਨਿਆਣੇ ਝੂਟੇ, ਇਹ ਥੋੜ੍ਹੇ ਜਿਹੜੇ ਵੱਡੇ ਨਿਆਣੇ ਆ ਉਹਨਾਂ ਦੇ ਲਈ ਆ ਤੇ ਉਹ ਥੋੜ੍ਹੇ ਛੋਟਿਆਂ ਲਈ ਆ, ਹਾਈਟ ਦੇ ਹਿਸਾਬ ਨਾਲ। ਤੇ ਉੱਧਰੋਂ ਟ੍ਰੇਨਿੰਗ ਲੈ ਕੇ ਤੇ ਫੇਰ ਇੱਧਰ ਆਉਂਦੇ ਆ, ਫੇਰ ਇੱਧਰ ਆਣ ਕੇ ਤੇ ਇਹ ਝੂਟੇ ਲੈਂਦੇ ਆ। ਔਰ ਗਰਾਊਂਡ ਵਿੱਚ ਇਸ ਵੇਲੇ ਪੂਰੇ ਨਿਆਣੇ ਆਨੰਦ ਲੈ ਰਹੇ, ਰੂਹ ਤਾਜ਼ੀ ਕਰ ਰਹੇ ਆ। ਤੇ ਤੁਹਾਨੂੰ ਦਿਖਾਲਦੇ ਪਏ ਆ ਇਸ ਵੇਲੇ ਗਰਾਊਂਡ ਦੀ। ਨਿਮਰ, ਤੇਰੀ ਵਾਰੀ ਆਈ ਕਿ ਨਹੀਂ? ਨਹੀਂ ਆਈ? ਉਹ ਵਿੱਚ ਨਾ ਵੱਜ ਨਾ ਜਾਵੇ ਤੇਰੇ 'ਚ, ਸੱਟ ਨਾ ਲਵਾ ਲਈਂ। ਇੱਧਰ ਵੀ ਸਤਿ ਸ਼੍ਰੀ ਅਕਾਲ ਜੀ। ਤੇ ਉਹ ਨਿਆਣੇ ਉਹ ਜਿੱਦਾਂ ਕਈ ਵੇਲੇ ਨਾ ਇੱਦਾਂ ਕਰਨ ਵੀ ਲੱਗ ਪੈਂਦੇ, ਉਤਰਦਾ ਨਹੀਂ ਜਿਹੜਾ ਚੜ੍ਹ ਜਾਂਦਾ, ਉਹ ਫਿਰ ਵਾਰੀ ਵਾਰੀ ਸਾਰਿਆਂ ਨੂੰ। ਇੱਦਾਂ ਤਾਂ ਵਾਰੀ ਨਾ ਆਊ, ਜਿਹੜਾ ਚੜ੍ਹ ਗਿਆ ਕਰੀ ਰੋਲ ਵੀ ਮਾਰਨ ਲੱਗ ਪੈਂਦੇ ਨਾ, ਜਦੋਂ ਥੋੜ੍ਹਾ ਜ਼ੋਰ ਚੱਲਦਾ ਆ, ਉਹ ਫਿਰ ਆਪਣਾ ਜ਼ੋਰ ਚਲਾਉਣ ਲੱਗ ਪੈਂਦਾ ਆ। ਗਰਾਊਂਡ ਦੇ ਵਿੱਚ ਇਸ ਵੇਲੇ ਦੇਖੋ, ਕਈ ਇੱਦਾਂ ਕਹੀ ਜਾਂਦੇ ਮੇਰੀ ਵਾਰੀ ਨਹੀਂ ਆਈ। ਤੇਰੀ ਵਾਰੀ ਆਈ ਕੁੜੀਏ ਕਿ ਨਹੀਂ ਆਈ? ਆ ਕਿੰਨੀ ਵਾਰੀ ਵਾਰੀ ਆਈ? ਦੋ ਵਾਰੀ? ਤਿੰਨ ਵਾਰੀ ਆਈ ਆ ਵੀ। ਤੇਰੀ ਆ ਗਈ? ਦੋ ਵਾਰੀ। ਕਿੰਨੇ ਕਿੰਨੇ ਮਿੰਟ ਲੈਣੇ? ਬਸ 5-5 ਮਿੰਟ। ਤੇ ਵਾਰੀ ਵਾਰੀ ਹੈ ਨਾ, ਲੱਗੇ ਆ ਨਿਆਣੇ। ਤੇ ਇੱਧਰ ਚੱਲਣ ਡਿਆ ਆ ਝੂਟਿਆਂ ਦਾ ਐਨ ਜੋਰਾਂ ਸ਼ੋਰਾਂ ਤੇ। ਬਿੱਲੇ ਅੰਕਲ ਦਾ ਧੰਨਵਾਦ ਆ ਬਈ, ਜਿਨ੍ਹਾਂ ਨੇ ਪੀਂਘਾਂ ਲਵਾ ਕੇ ਦਿੱਤੀਆਂ ਨਿਆਣਿਆਂ ਨੂੰ। ਤੇ ਨਿਆਣੇ ਹੁਣ ਵਾਰੀ ਵਾਰੀ ਲਈ ਜਾਓ, ਵਾਰੀ ਵਾਰੀ, ਰੋਲ ਨਾ ਮਾਰੋ।
ਉਧਰ ਉਹ ਨਿਆਣੇ ਜਿਹੜਾ ਬਹਿ ਜਾਂਦਾ ਉਤਰਦਾ ਈ ਨਹੀਂ। ਇਹ ਭਰਾਵਾ ਇਸ ਵੇਲੇ। ਚਲੋ ਜੀ, ਪੀਂਘਾਂ ਦੇ ਵਿੱਚ ਇਸ ਵੇਲੇ। ਆਹ ਦੇਖ ਲਓ ਜੀ ਨਿਆਣੇ। ਇੱਧਰਲੇ ਪਾਸੇ ਵੀ ਕ੍ਰਿਕਟ ਦਾ ਮੈਚ ਚੱਲਦਾ, ਨਾਲ ਉਹ ਵਾਲੀਬਾਲ ਵਾਲੇ ਵੀ ਲੱਗੇ ਆ। ਸਮਰੱਥ ਸਿੰਘ ਹੁਣ ਇੱਧਰ ਆ ਗਿਆ ਵਾਲੀਬਾਲ ਵੱਲ। ਅਸੀਂ ਵੀ ਵਾਲੀਬਾਲ ਖੇਡਦੇ ਹੁੰਦੇ ਸੀ, ਗੁਰਪੂਰਨ ਭਾਜੀ ਸਾਨੂੰ ਖਿਲਾਉਂਦਾ ਹੁੰਦਾ ਸੀ। ਇਸ ਵੇਲੇ ਉਹ ਦੁਬਈ 'ਚ ਬੈਠਾ ਤੇ ਨਾਲ ਸਾਡਾ ਫੁੱਫੜ। ਇਹਨੇ ਦੋਨੇ ਇੱਕ ਇੱਕ ਪਾਸੇ ਹੋ ਕੇ ਤੇ ਫਿਰ ਮੈਚ ਲਾਉਂਦੇ ਹੁੰਦੇ ਵਾਲੀਬਾਲ ਦਾ। ਰੌਣਕਾਂ ਆ ਗਈਆਂ ਜੀ ਦੁਬਾਰਾ। ਜਿੱਦਾਂ ਅੱਗੇ ਘਾਹ ਬਹੁਤ ਸੀ, ਦੋ ਤਿੰਨ ਵਾਰੀ ਇਹ ਗਰਾਊਂਡ ਵਾਹੀ ਗਈ ਵਾਹੁਣ ਤੋਂ ਬਾਅਦ। ਉਦੋਂ ਬਾਅਦ ਚ ਉਹ ਦੇਖ ਲਓ ਲੜ ਪਏ, ਉਹ ਲੜ ਪਏ, ਉਹ ਦੇ, ਉਹ ਦੇ। ਇਹ ਹੁਣ ਤੁਹਾਡੇ ਨਾ ਵੀਡੀਓ ਬਣ ਗਈ ਆ, ਤੁਹਾਡੇ ਘਰ ਦੇ ਤੁਹਾਨੂੰ ਦਊਗੇ ਲੂਣ। ਆਹ ਪਛਾਣ ਲਓ ਜੀ, ਨਿਆਣੇ ਤੁਹਾਡੇ ਲੜ ਪਏ ਇੱਥੇ ਗਰਾਊਂਡ 'ਚ। ਇਹਨਾਂ ਨੂੰ ਮਾੜਾ ਘਰ ਆਇਆਂ ਨੂੰ ਲੂਣ ਦਈਏ। ਲਓ ਬਈ, ਲਾ ਤਾ ਮੁੰਡੇ ਨੇ ਚੌਕਾ। ਵਧੀਆ, ਵਧੀਆ ਜੀ। ਨਿਆਣੇ ਇਸ ਵੇਲੇ ਪੂਰਾ ਆਪਣਾ ਮਨੋਰੰਜਨ ਕਰਦੇ ਆ। ਮਤਲਬ ਇਹੀ ਜਿਹੜੇ 2 ਘੰਟੇ ਇਹਨਾਂ ਨੇ ਤਾਂ ਗਲੀਆਂ 'ਚ ਫਿਰਨਾ ਸੀ, ਕਿਤੇ ਘੁੰਮਣਾ ਫਿਰਨਾ ਸੀ ਨਾ, ਹੁਣ ਆਹੀ 2 ਘੰਟੇ ਇੱਕ ਤੇ ਇਹਨਾਂ ਦੇ ਸਰੀਰ ਦੀ ਐਕਸਰਸਾਈਜ਼ ਹੋ ਜਾਂਦੀ ਆ। ਤੇ ਇਹਦਾ ਫਾਇਦਾ ਇੱਕ ਇਹ ਆ, ਜਿੱਦਾਂ ਹੁਣ ਮੁੰਡੇ ਇੱਧਰਲੇ ਪਾਸੇ ਲੱਗੇ ਆ ਨਾ, ਤੇ ਆਹ ਦੇਖੋ ਆਹ ਕੁੜੀਆਂ ਇੱਧਰਲੇ ਪਾਸੇ ਲੱਗੀਆਂ। ਉਹ ਮਤਲਬ ਕੁੜੀਆਂ ਵੀ ਜਿੱਦਾਂ ਮਤਲਬ ਹੁਣ ਇੱਥੇ ਇੱਕ ਹੈਗੀ ਚਾਰ ਦੀਵਾਰੀ ਆ ਸਾਰੇ ਪਾਸੇ, ਤਾਂ ਕਰਕੇ ਵੀ ਇੱਥੇ ਸੇਫਟੀ ਆ ਵੀ ਜਿੱਦਾਂ ਮਾਪੇ ਵੀ ਨਾਲ ਆ ਜਾਂਦੇ ਆ, ਜਿੱਦਾਂ ਬੀਬੀਆਂ ਉਹ ਬੈਠੀਆਂ ਸਾਹਮਣੇ, ਤੇ ਤਾਂ ਕਰਕੇ ਨਿਆਣੇ ਇੱਥੇ ਫਿਰ ਆਪਣਾ, ਦੇਖ ਲਓ, ਆਹ ਕੁੜੀਆਂ ਵੀ ਆਪਣਾ, ਚਲੋ ਧੀਆਂ ਵੀ ਅੱਜ ਕੱਲ੍ਹ ਬਰਾਬਰ ਆ, ਉਹਨਾਂ ਦਾ ਵੀ ਜੀਅ ਕਰਦਾ ਭਾਈ ਅਸੀਂ ਵੀ ਖੇਡੀਏ, ਹੈ ਨਾ, ਆਹੀ ਉਮਰ ਖੇਡਣ ਦੀ ਹੁੰਦੀ ਆ। ਸੋ ਆ ਮਤਲਬ ਇਹਦਾ ਸੇਫਟੀ ਆ ਥੋੜ੍ਹੀ ਜਿਹੀ। ਇੱਕ ਨਿਆਣੇ ਨੇ ਬਾਹਰ ਪੱਧਰੇ ਖੇਡਣਾ ਤੇ ਇੱਕ ਨਿਆਣੇ ਨੇ ਚਾਰ ਦੀਵਾਰੀ ਜਿਹੜੀ ਬਣੀ ਉਹਦੇ ਵਿੱਚ ਖੇਡਣਾ। ਤੇ ਇੱਕ ਨਿਗਾਹ ਵਿੱਚ ਰਹਿੰਦੇ ਆ, ਸਾਹਮਣੇ ਆਲੇ ਦੁਆਲੇ ਘਰ ਆ, ਤੇ ਫਾਇਦਾ ਇਸ ਚੀਜ਼ ਦਾ। ਇਹ ਇਸ ਵੇਲੇ ਗਰਾਊਂਡ ਦੇ ਵਿੱਚ ਇੱਕ ਮੈਚ ਇੱਧਰਲੇ ਪਾਸੇ ਲੱਗਾ। ਓ ਬਈ, ਆਊਟ ਨਹੀਂ ਹੋਇਆ। ਇੱਧਰ ਇਹ ਹੋਰ ਟੀਮ ਆ, ਮਤਲਬ ਤਿੰਨ ਤਿੰਨ ਟੀਮਾਂ ਖੇਡਦੀਆਂ, ਚਾਰ ਚਾਰ। ਪੀਂਘਾਂ ਵਾਲੀ ਟੀਮ ਵੱਖਰੀ ਆ, ਇਹ ਟੀਮ ਵੱਖਰੀ ਆ। ਆਹ ਦੇਖਿਓ, ਬੋਲਰ ਲੱਗਾ ਬਾਲ ਕਰਾਉਣ। ਸਾਨੂੰ ਤਾਂ ਬੱਟਾ ਬਾਲ ਹੀ ਕਰਾਉਣੀ ਆਉਂਦੀ ਹੁੰਦੀ, ਦੂਜੀ ਬਾਲ ਆਈ ਨਹੀਂ ਕਰਾਉਣੀ ਕਦੇ, ਬਾਂਹ ਘੁਮਾ ਕੇ। ਇਹ ਤਾਂ ਪਿੰਡ ਵਿੱਚ ਚੱਲ ਜਾਂਦਾ ਨਾ, ਬੱਟਾ ਬਾਲ ਕਰਾ ਸਕਦੇ ਆ। ਉਹਦਾ ਥੋੜ੍ਹੀ ਤੇਜ਼ ਵਿੱਚ ਸੱਟ ਦੇਣੀ, ਬੱਟਾ ਜਿਹਾ ਮਾਰਨਾ ਈ। ਤੇ ਉਹਨੂੰ ਕਹਿੰਦੇ ਹੁੰਦੇ ਬੱਟਾ ਬਾਲ। ਜਿਹੜੇ ਪੁਰਾਣੇ ਬੰਦੇ ਮਾੜਾ ਮੋਟਾ ਖੇਡਦੇ ਰਹੇ, ਉਹਨਾਂ ਨੂੰ ਪਤਾ। ਅਸੀਂ ਵੀ ਫੇਰ ਇੱਦਾਂ ਹੀ ਖੇਡਦੇ ਹੁੰਦੇ। ਚਲੋ ਜੀ।